ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy Farming YouTube channel ਵਿੱਚ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚ ਕਰਨ ਲਈ ਹਰੀਕੇ ਪੱਤਨ ਤੋਂ ਆ ਸਕਦੇ ਆ, ਨਵਾਂ ਪੁਲ, ਕੋਟ ਬੁੱਢਾ, ਪੱਟੀ, ਵੱਡੇ ਸਭਰਾ, ਦੁੱਬਲੀ, ਇਹ ਸਾਰੇ ਨਾਲ ਲੱਗਦੇ ਪਿੰਡ ਆ। ਤੇ ਡੇਟ ਹੈਗੀ 4 ਜੂਨ 2025 ਤੇ ਤਕਰੀਬਨ ਜਿਹੜਾ ਸਮਾਂ ਵਾ ਸ਼ਾਮ ਦਾ ਹੋ ਗਿਆ। ਕੋਈ ਵੀ ਸੱਜਣ ਜਿਹੜਾ ਆਪਣੇ ਨਾਲ ਗੱਲਬਾਤ ਕਰਨੀ ਚਾਹਵੇ, ਉਹ ਕਰ ਸਕਦਾ ਵਾ। ਤੇ ਫੋਨ ਨੰਬਰ ਹੈਗਾ 9906388025। ਤੇ ਅੱਜ ਦਿਖਾਉਣੇ ਤੁਹਾਨੂੰ ਇੱਕ ਸਪੈਸ਼ਲ ਨੀਲੀ ਰਾਵੀ ਦੀ ਬਹੁਤ ਸੋਹਣੀ ਮੂੰਹੋਂ ਚਾਰ ਦੰਦ ਝੋਟੀ। ਤੇ ਗੱਲ ਕਰੀਏ ਆਪਾਂ ਇਹਦੇ ਕੱਦ ਵਜਨ ਦੀ, ਬਹੁਤ ਸੋਹਣਾ ਲੰਬਾਈ, ਐਕਸਟਰਾ ਆਰਡੀਨਰੀ। ਤੇ 7.5 ਮਹੀਨੇ ਦੀ ਇਹ ਚੈੱਕ ਪਾਸ ਗੱਬਣ, ਚੌਂ ਪੈਰਾਂ 'ਚ ਮਾਰਕਿੰਗ, ਬਹੁਤ ਸੋਹਣੀ ਤੇ ਚੰਗੀ ਲੰਬਾਈ ਆ। ਤੇ ਹਾਈਟ ਆ ਜਿਹੜੀ ਅਜੇ ਬਿਲਕੁਲ ਕੂਲੀ ਆ, ਤੇ ਅਜੇ ਝੋਟੀ ਹੋਰ ਵੀ ਜਿਹੜੀ 2-4 ਇੰਚ ਕੱਦ ਕਰੂਗੀ। ਤੇ ਸਿੰਗੀ ਸੁੰਗੀ ਬਹੁਤ ਸੋਹਣੀ ਆ, ਛੋਟੀ ਸਿੰਗੀ ਆ, ਤੇ ਅੱਖਾਂ ਦੇ ਵਿੱਚ ਜਿਹੜਾ ਦੋਵਾਂ ਦੇ ਵਿੱਚ ਜਵਾਬ ਆ, ਤੇ ਚੌਂ ਪੈਰਾਂ ਦੇ ਵਿੱਚ ਮਾਰਕਿੰਗ ਆ। ਅੱਗੇ ਵੀ ਚੰਗੇ ਸੀਮਨ ਤੋਂ ਇਹ ਗੱਬਣ ਆ। ਕੋਈ ਵੀ ਸੱਜਣ ਇਹਨੂੰ ਹੱਥ ਪਾ ਸਕਦਾ। ਬਾਕੀ ਅੱਗੇ ਲਾਹੇਵੰਦ ਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਇਹ ਰੇਟ ਦੇ ਅਕੋਰਡਿੰਗ ਚੰਗੀ ਰਹੂਗੀ, ਕਿਉਂਕਿ ਲੱਖ ਤੋਂ ਬਾਹਰ ਦੀ ਇਹ ਝੋਟੀ ਬਣ ਕੇ ਤਿਆਰ ਹੋਣੀ ਆ। ਤੇ ਇਸ ਟਾਈਮ ਰੇਟ ਆ ਜਿਹੜਾ ਇਹਦਾ ਬਿਲਕੁਲ 64,500 ਰੁਪਈਆ ਲੈ ਦੇ। ਤੇ ਥਣ ਹਵਾਨਾ ਤੁਹਾਨੂੰ ਦਿਖਾ ਦਿੰਦੇ ਆ, ਜਰੂਰ ਚੈੱਕ ਕਰੋ। ਬਹੁਤ ਸੋਹਣਾ ਲੰਬਾ ਥਣ ਕੱਢੂਗੀ ਕਰਮਾਂ ਵਾਲੀ, ਪਹਿਲਣ ਹੋਣ ਦੇ ਬਾਵਜੂਦ ਵੀ, ਤੇ ਚੰਗਾ ਪਿੱਠ ਪੂੜਾ। ਤੇ ਕੋਈ ਵੀ ਸੱਜਣ ਜਿਹੜਾ ਫੋਨ ਤੇ ਕੰਟੈਕਟ ਕਰ ਸਕਦਾ 9906388025 ਤੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।